Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜੇ ਆ ਪਾਤੜਾਂ ਤੋਂ ਲੈ ਕੇ ਜੋ ਪਟਿਆਲੇ ਤੱਕ ਮੇਨ ਹਾਈਵੇ ਰੋਡ ਜਾਂਦਾ ਹੈ, ਉਹਦੇ ਵਿਚਾਲੇ ਇੱਕ ਪਿੰਡ ਕਕਰਾਲਾ ਤੇ ਦੇਦਰਾ ਪਿੰਡ ਬਣਿਆ ਹੋਇਆ ਹੈ, ਜਿੱਥੇ ਕਿ ਮੇਨ ਰੋਡ ਤੇ ਖੱਡੇ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਇੱਕ ਖੱਡਾ ਇਹ ਬਣਿਆ ਤੇ ਇੱਕ ਖੱਡਾ ਅਗਲੀ ਸਾਈਡ ਬਣਿਆ ਹੋਇਆ ਹੈ, ਜਿੱਥੇ ਕਿ ਲੋਕਾਂ ਨੂੰ ਕਾਫੀ ਜੋ ਗੱਡੀਆਂ ਮੋਟਰਾਂ ਕਾਰਾਂ ਆਉਂਦੀਆਂ ਨੇ, ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜੋ ਇੱਥੇ ਕਰਨਾ ਪੈਂਦਾ ਹੈ। ਤੇ ਬਾਰ-ਬਾਰ ਇੱਥੇ ਹਾਦਸੇ ਜੋ ਕਈ ਵਾਪਰ ਚੁੱਕੇ ਨੇ, ਹਾਦਸੇ ਹੋਣ ਤੋਂ ਵੀ ਕਈ ਬਚ ਚੁੱਕੇ ਨੇ। ਤੇ ਇੱਥੇ ਲੋਕਾਂ ਦਾ ਜੋ ਕਹਿਣਾ ਹੈ ਵੀ ਇਹ ਜੋ ਖੱਡੇ ਬਣੇ ਪਏ ਨੇ, ਇਹਦੀ ਭਰਪਾਈ ਕੀਤੀ ਜਾਵੇ। ਇਹ ਲੋਕ ਸਰਕਾਰਾਂ ਨੂੰ ਬੇਨਤੀਆਂ ਕਰ ਰਹੇ ਨੇ ਬਾਰ-ਬਾਰ। ਤੇ ਜਿਨ੍ਹਾਂ ਨਾਲ ਇਹ ਹਾਦਸਾ ਇੱਥੇ ਵਾਪਰਿਆ ਹੈ, ਆਪਾਂ ਉਹਨਾਂ ਨਾਲ ਵੀ ਇੱਥੇ ਗੱਲਬਾਤ ਕਰਾਂਗੇ ਕਿ ਉਹਨਾਂ ਨਾਲ ਕੀ ਇੱਥੇ ਆਏ ਖੱਡਿਆਂ ਦੇ ਕਾਰਨ ਕੀ ਹਾਦਸਾ ਇੱਥੇ ਵਾਪਰਿਆ ਹੈ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਤੇ ਕਿਤੇ ਨਹੀਂ ਤੁਸੀਂ ਜਾਣਾ। ਜਿਨ੍ਹਾਂ ਨਾਲ ਇਹ ਹਾਦਸਾ ਵਾਪਰਿਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਧੰਨਵਾਦ। ਕੀ ਨਾਮ ਹੈ ਜੀ ਆਪਣਾ?
ਅਮਨਦੀਪ ਸਿੰਗਲਾ ਜੀ।
ਠੀਕ ਹੈ, ਇੱਥੇ ਜੋ ਤੁਹਾਡੇ ਨਾਲ ਕੁਝ ਦਿਨ ਪਹਿਲਾਂ ਵੀ ਇੱਥੇ ਰੋਡ ਤੇ ਹਾਦਸਾ ਹੋਇਆ ਸੀ, ਕੀ ਕਹਿਣਾ ਚਾਹੋਗੇ?
ਅਸੀਂ ਮੰਗਲਵਾਰ ਨੂੰ 18 ਤਰੀਕ ਨੂੰ ਵਿਆਹ ਚੱਲੇ ਸੀ ਚੰਡੀਗੜ੍ਹ ਜੀ। 5:30 ਵਜੇ ਘੱਗੇ ਤੋਂ ਚੱਲੇ ਹਾਂ ਜੀ। ਅੱਗੋਂ ਅਸੀਂ ਜਦੋਂ ਲੰਘਣ ਲੱਗੇ, ਟਰੱਕ ਆ ਰਿਹਾ ਸੀ ਤੇ ਸਾਡੀ ਗੱਡੀ ਖੱਡੇ 'ਚ ਵੱਜੀ ਤੇ ਦੋਨੇ ਰਿਮ ਵਿੰਗੇ ਹੋ ਗਏ। ਕਕਰਾਲੇ ਕੁਦਰਤੀ ਦੁਕਾਨ ਖੁੱਲ੍ਹੀ ਸੀ, ਹੌਲੀ ਹੌਲੀ ਗੱਡੀ ਲੈ ਗਏ ਤਾਂ ਉਹਨੇ ਰਿਮ ਸਿੱਧੇ ਕਰੇ। ਅਗਰ ਉੱਥੇ ਦੁਕਾਨ ਨਾ ਖੁੱਲ੍ਹੀ ਹੁੰਦੀ ਤਾਂ ਸਾਨੂੰ ਪੂਰੀ ਰਾਤ ਕੱਟਣੀ ਪੈਂਦੀ ਜੇਸੀ ਤੋਂ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਇਹਨਾਂ ਖੱਡਿਆਂ ਨੂੰ ਭਰ ਕੇ ਕੀਮਤੀ ਜਾਨਾਂ ਦਾ ਬਚਾਅ ਕਰੇ।
ਪਹਿਲਾਂ ਬੋਲ ਕੇ।
ਹਾਂਜੀ ਜੀ, ਹਰਪਾਲ ਸਿੰਘ ਜੀ, ਤੁਸੀਂ ਇਸ ਇਲਾਕੇ ਦੇ ਸੀਨੀਅਰ ਪੱਤਰਕਾਰ ਹੋ ਤੇ ਇਹ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਆਪਣੇ ਇੱਥੇ ਸੀਨੀਅਰ ਪੱਤਰਕਾਰ ਹਰਪਾਲ ਸਿੰਘ ਸਨੇਹੀ ਜੀ ਇੱਥੇ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਕੀ ਕਹਿਣਾ ਚਾਹੋਗੇ ਜੋ ਸੜਕਾਂ ਆਪਣੀਆਂ ਖਰਾਬ ਪਈਆਂ ਨੇ, ਜਗ੍ਹਾ ਜਗ੍ਹਾ ਤੇ ਖੱਡੇ ਪਏ ਪਏ ਨੇ ਜੀ?
ਦੇਖੋ ਜੀ, ਇਹ ਸੜਕ ਸਾਡੀ ਪਾਤੜਾਂ ਪਟਿਆਲਾ ਮੇਨ ਹਾਈਵੇ ਹੈ। ਇਹ ਇੰਨੀ ਸਾਫ਼ ਸੜਕ ਹੈ ਕਿ ਇਹਦਾ ਕੋਈ ਤੋੜ ਨਹੀਂ। ਹੋਰ ਸਾਫ਼ ਸੜਕ ਇੰਨੀ ਹੈ ਹੀ ਨਹੀਂ ਜਿੰਨੀ ਇਹ ਵਧੀਆ ਸੜਕ ਹੈ। ਪਰੰਤੂ ਇਹਦੇ ਵਿੱਚ ਨਾ ਕਿਤੇ ਕਿਤੇ ਅਚਾਨਕ ਐਡੇ ਐਡੇ ਡੂੰਘੇ ਟੋਏ ਪਏ ਹੋਏ ਨੇ ਵੀ ਜਿੱਥੇ ਲਾ ਕੇ ਹਰੇਕ ਗੱਡੀ ਵਿੱਚ ਲੱਗਦੀ ਉਹਦੇ। ਤੁਸੀਂ ਦੇਖ ਸਕਦੇ ਹੋ ਵੀ ਗੱਡੀ ਦਾ ਟਾਇਰ ਉਹਦੇ ਵਿੱਚ ਲੱਗਦਾ ਲਾ ਕੇ, ਕਦੇ ਕਿਸੇ ਟਾਇਰ ਪਾੜ ਜਾਂਦਾ, ਕਿਸੇ ਰਿਮ। ਇਹ ਸਿਲਸਿਲਾ ਬਹੁਤ ਪੁਰਾਣਾ ਚੱਲ ਰਿਹਾ। ਮੈਂ ਸਰਕਾਰ ਨੂੰ ਅਪੀਲ ਕਰੂੰਗਾ ਮੈਨੂੰ ਠੇਕਾ ਦੇਵੇ, ਇਹ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਸਿਰਫ ਇੱਕ ਟਰਾਲੀ ਲੱਗੂਗੀ ਬਜਰੀ ਤੇ ਆਪਣੀ ਲੁੱਕ ਦੀ। ਇੱਕ ਟਰਾਲੀ ਦੇ ਵਿੱਚ ਸਿਰਫ ਆਹ ਭਰੇ ਜਾਣਗੇ, ਇੰਨੇ ਲੋਕਾਂ ਦਾ ਹੱਲ ਹੋ ਸਕਦਾ। ਪਰੰਤੂ ਸਰਕਾਰ ਪਤਾ ਨਹੀਂ ਕਿਉਂ ਜਾਂ ਸੰਬੰਧਿਤ ਮਹਿਕਮਾ ਦਾ ਇੱਧਰ ਰੱਤੀ ਭਰ ਧਿਆਨ ਹੀ ਨਹੀਂ ਹੈਗਾ ਜਾਂ ਇੱਧਰ ਉਹ ਆਉਂਦੇ ਨਹੀਂ ਹੈਗੇ।
ਠੀਕ ਹੈ ਜੀ, ਤਾਂ ਤੁਸੀਂ ਦੇਖ ਸਕਦੇ ਹੋ ਹਰਪਾਲ
ਤੁਸੀਂ ਦੇਖ ਸਕਦੇ ਹੋ ਹਰਪਾਲ ਸਿੰਘ ਸਨੇਹੀ ਜੀ ਦੇ ਇਹ ਮੌਜੂਦਾ ਬਿਆਨ ਨੇ ਕਿ ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਸਰਕਾਰ ਸਾਨੂੰ ਇਹ ਠੇਕਾ ਦੇਵੇ ਵੀ ਇੱਕ ਟਰੈਲੀ ਮਟੀਰੀਅਲ ਦੀ ਤੇ ਰੇਤਾ ਰੋੜੀ ਬਜਰੀ ਦੇ ਲੁੱਕ ਦੀ ਹੀ ਲੱਗਣੀ ਹੈ, ਜੋ ਸਾਨੂੰ ਇਹ ਠੇਕਾ ਦਿੱਤਾ ਜਾਵੇ ਤਾਂ ਕਿ ਅਸੀਂ ਇਹ ਜੋ ਸੜਕ ਦਾ ਵਿਕਾਸ ਹੈ, ਸੜਕ ਦਾ ਕੰਮ ਅਸੀਂ ਕਰਵਾ ਸਕੀਏ, ਤਾਂ ਕਿ ਜੋ ਕੀਮਤੀ ਜਿੰਦਾਂ ਨੇ ਉਹ ਬਚ ਸਕਣ ਇੱਥੋਂ।
ਵਧੀਆ ਗੱਲ ਕੀਤੀ ਹੈ। ਇੱਕ ਮਟੀਰੀਅਲ
ਤੁਹਾਨੂੰ ਇਹੀ ਤੁਸੀਂ ਦੇਖ ਸਕਦੇ, ਤੁਹਾਨੂੰ ਇਹੀ ਰੋਡ ਤੇ ਇੱਕ ਤੀਜਾ ਖੱਡਾ ਤੁਹਾਨੂੰ ਹੋਰ ਵਿਖਾਉਂਦੇ ਆ ਕਿ ਦੇਖੋ ਕਿੱਡੇ ਵੱਡੇ ਵੱਡੇ ਮੇਨ ਰੋਡ ਤੇ ਜੋ ਇਹ ਖੱਡੇ ਬਣੇ ਪਏ ਨੇ, ਜੋ ਦੇਦਨਾੜ ਕਕਰਾਲੇ ਦੇ ਵਿਚਾਲੇ ਜੋ ਇਹ ਰੋਡ ਆਉਂਦਾ ਏ। ਤੇ ਆਹ ਦੇਖੋ ਤੁਸੀਂ, ਗੱਡੀਆਂ ਵੀ ਇਹਦੇ ਉੱਪਰ ਦੀ ਲੰਘ ਰਹੀਆਂ ਨੇ, ਕਿਸੇ ਨਾਲ ਵੀ ਕੋਈ ਵੀ ਇਹੋ ਜਿਹੀ ਦੁਰਘਟਨਾ ਜਾਂ ਹਾਦਸਾ ਵਾਪਰ ਸਕਦਾ ਏ। ਤੇ ਸਰਕਾਰਾਂ ਨੂੰ ਇਹ ਚਾਹੀਦਾ ਕਿ ਜੋ ਇਹਨਾਂ ਦੀ ਭਰਪਾਈ ਕੀਤੀ ਜਾਵੇ, ਜੋ ਰੋਡ ਸੜਕਾਂ ਦਾ ਵਿਕਾਸ ਹੈ ਇਹ ਜਲਦ ਤੋਂ ਜਲਦ ਕੀਤਾ ਜਾਵੇ ਤਾਂ ਕਿ ਇਹ ਲੋਕ ਜੋ ਹਾਦਸਿਆਂ ਤੋਂ ਬਚ ਸਕਣ ਇੱਥੋਂ।
ਤੋਂ ਦੇਦਨਾੜ ਕਕਰਾਲੇ ਵਿਚਾਲੇ ਖੱਡੇ ਨਹੀਂ ਸਾਰੇ ਸੜਕ।
ਤੁਸੀਂ ਦੇਖ ਸਕਦੇ ਹੋ ਰੋਡ ਬਹੁਤ ਚੱਲਦਾ ਹੈ, ਮੇਨ ਹਾਈਵੇ ਰੋਡ ਹੈ ਤੇ ਇਹ ਖੱਡੇ ਦੇ ਉੱਪਰ ਦੀ ਹੀ ਗੱਡੀਆਂ ਜੋ ਲੰਘਦੀਆਂ ਨੇ, ਕਿਸੇ ਨਾਲ ਵੀ ਕੋਈ ਵੀ ਦੁਰਘਟਨਾ ਜਾਂ ਹਾਦਸਾ ਵਾਪਰ ਸਕਦਾ ਹੈ ਕਦੇ ਵੀ। ਤੁਸੀਂ ਦੇਖ ਸਕਦੇ ਇਹ ਇੱਕ ਖੱਡਾ ਇਹ ਬਣਿਆ ਹੋਇਆ ਮੇਨ ਰੋਡ ਤੇ, ਤੇ ਤੁਹਾਨੂੰ ਦੂਜੀ ਸਾਈਡ ਵੀ ਇਹ ਖੱਡਾ ਦਿਖਾਉਂਦੇ ਹਾਂ। ਇੱਕ ਖੱਡਾ ਇਹ ਬਣਿਆ ਹੋਇਆ ਹੈ ਜੋ ਆਉਂਦੇ ਔਰ ਜਾਂਦੇ ਹੋਏ ਕੋਈ ਵੀ ਹਾਦਸਾ ਕਿਸੇ ਵੀ ਨਾਲ ਇਹ ਕਦੇ ਵੀ ਵਾਪਰ ਸਕਦਾ ਹੈ। ਇੱਥੇ ਜੋ ਇੱਥੇ ਮੌਜੂਦਾ ਲੋਕ ਨੇ, ਜਿਨ੍ਹਾਂ ਨਾਲ ਇਹ ਹਾਦਸਾ ਵਾਪਰਿਆ, ਜਿਨ੍ਹਾਂ ਦੀ ਗੱਡੀ ਦੇ ਜੋ ਟਾਇਰ ਨੇ ਜਾਂ ਰਿਮ ਨੇ ਜੋ ਖਰਾਬ ਹੋਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ।